ਸਤਿ ਸ੍ਰੀ ਅਕਾਲ ਜੀ, Sonu Randhawa Dairy Farm ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਰ ਭੈਣ ਭਰਾ ਜਿਹੜੇ ਵੀ Sonu Randhawa Dairy Farm ਨੂੰ ਪਿਆਰ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਆ ਵੀਰ ਜੀ। ਆਪਣਾ ਪਿੰਡ ਭਰਾ ਤੁਹਾਡੇ ਦਾ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਬਟਾਲਾ ਆਪਾਂ ਨੂੰ 7-8 ਕਿਲੋਮੀਟਰ ਰਹਿ ਗਿਆ। ਜਲੰਧਰ ਰੋਡ ਦੇ ਉੱਤੇ ਅਚਲ ਸਾਹਿਬ ਅੱਡਾ ਲੱਗਦਾ ਜੇ, 2 ਕਿਲੋਮੀਟਰ ਅਚਲ ਸਾਹਿਬ ਜੇ, ਨਾਗੀਆਣਾ ਸਾਹਿਬ ਗੁਰਦੁਆਰਾ ਸਾਹਿਬ 3 ਕਿਲੋਮੀਟਰ ਜੇ, ਵਿਚਾਲੇ ਤੁਹਾਡੇ ਭਰਾ ਦਾ ਪਿੰਡ ਜੇ। ਬਾਕੀ ਝੋਟੀਆਂ ਵੀਰ ਜੀ ਸਾਡੇ ਕੋਲ 12 ਮਹੀਨੇ 30 ਦਿਨ ਐਟੋ ਟਾਈਮ ਜਦੋਂ ਮਰਜ਼ੀ ਆਓ, 10 ਤੋਂ 15 ਹੋਣਗੀਆਂ, ਪਹਿਲਾ ਔਰ ਦੂਸਰਾ ਸੂਆ ਤਾਜ਼ੀਆਂ ਸੂਈਆਂ। ਬਾਕੀ ਦੋ ਦੰਦ, ਚਾਰ ਦੰਦ, ਛੇ ਦੰਦ, ਜਿੱਦਾਂ ਦੀ ਵੀਰ ਜੀ ਝੋਟੀ ਚਾਹੀਦੀ, ਛੋਟੇ ਸਿੰਗ ਦੀ, ਥਣ ਲੇਵੇ ਪਲੇਅਰ ਦੀ, ਵਲੈਤਣ ਗਾਵਾਂ ਵਰਗੀ, ਉਹੋ ਜਿਹੀ ਮਿਲੂਗੀ ਭਾਜੀ। ਬਾਕੀ ਫੋਨ ਨੰਬਰ ਤੁਹਾਡੇ ਭਰਾ ਦਾ ਹੈਗਾ 9878394751। ਦੂਜਾ ਨੰਬਰ ਭਾਜੀ ਮੇਰਾ ਬੰਦ ਹੋ ਗਿਆ, ਆਉਣ ਵਾਲੇ ਦਿਨਾਂ 'ਚ ਚਲਾ ਦਾਂਗੇ ਉਹਦਾ। ਹੁਣ ਜਿਹੜਾ ਨੰਬਰ ਆ ਤੁਹਾਡੇ ਭਰਾ ਦਾ 9878394751। ਆ ਵੀਰ ਜੀ, ਹੁਣ ਤੁਹਾਨੂੰ ਪਹਿਲਾ ਸੂਆ ਝੋਟੀ ਚਾਰ ਦੰਦ ਵਿਖਾਉਣ ਲੱਗੇ ਆ, ਵਲੈਤਨ ਗਾਂ। ਆਓ ਵੀਰ ਜੀ, ਅੱਜ ਇਹਨੂੰ ਸੂਈ ਨੂੰ ਪੰਜਵਾਂ ਛੇਵਾਂ ਦਿਨ ਜੇ। ਭਾਜੀ ਝੋਟੀ ਕਾਹਦੀ ਆ, ਮਹਾਰਾਜ ਦੀ ਕਿਰਪਾ ਦੇ ਨਾਲ ਤੈਨੂੰ ਬਿਊਟੀ ਬਿਆਟੀ ਵਿਖਾਓ। ਵੇਖੋ ਸਿੰਗ ਛੋਟਾ ਛੋਟਾ, ਪਿਛਲੇ ਪਾਸੇ ਹੋ ਕੇ ਕੈਮਰਾਮੈਨ ਸਾਹਿਬ ਅਡਰ ਵਿਖਾਓ। ਇਹੋ ਜਿਹਾ ਅਡਰ ਵੀਰ ਜੀ ਨਹੀਂ ਜੇ ਮੱਝਾਂ ਵਿਰਲੀਆਂ ਨੂੰ ਅਡਰ ਲੱਗਦਾ ਜੇ। ਵੇਖੋ ਅਡਰ ਭਾਜੀ, ਵੇਖੋ ਅਡਰ। ਆਹ ਚੀਜ਼ਾਂ ਭਾਜੀ ਰੰਧਾਵਾ ਡੇਅਰੀ ਫਾਰਮ ਤੇ ਭਾਜੀ ਚੀਜ਼ਾਂ ਇਹੋ ਜਿਹੀਆਂ ਮਿਲਦੀਆਂ ਜੇ ਵੀਰ ਜੀ। ਆਪਣੇ ਕੋਲ ਮਹਾਰਾਜ ਦੀ ਕਿਰਪਾ ਨਾਲ ਦੁੱਧ 16-17 ਕਿਲੋ ਵਾਲੀ ਝੋਟੀ ਉਹ ਅਵੇਲੇਬਲ ਹੋਊਗੀ ਰੰਧਾਵਾ ਡੇਅਰੀ ਫਾਰਮ ਤੇ। ਤੇ ਵੀਰ ਜੀ ਤਾਜ਼ੀਆਂ ਸੂਈਆਂ ਝੋਟੀਆਂ ਮਿਲਣਗੀਆਂ। ਬਾਕੀ ਵੀਰ ਜੀ ਸਾਰੇ ਵੀਰਾਂ ਦਾ ਸ਼ੌਂਕ ਪੂਰਾ ਕਰਾਉਂਦੇ ਹੋਏ ਆਪ ਅੰਦਾਜ਼ਾ ਲਾ ਕੇ ਮੇਰੇ ਵੀਰ ਭੈਣ ਭਰਾ ਦੱਸਣ ਵੀ ਝੋਟੀ ਵੀਰ ਜੀ ਕਿੱਦਾਂ ਦੀ ਹੈ, ਠੰਡੀ ਵੇਖੋ। ਥਣ ਲੇਵੇ ਦੀ ਗੱਲ ਕਰੀਏ ਤੇ ਵੇਖੋ ਉੱਤੇ ਤੂੰ ਨੂੰ ਟੱਚ ਕਰੋ, ਧਾਰਾਂ ਮਾਰ ਕੇ ਵਿਖਾਲ ਦਿੰਨੇ ਆ। ਵੇਖੋ ਵੀਰ ਜੀ, ਆ ਪਹਿਲੋਂ ਹੁਣ ਵੇਖੋ ਧਾਰ ਤਾਂ ਇੰਨੀ ਠੰਡੀ ਝੋਟੀ। ਵੇਖੋ ਨੇੜੇ ਲਾ ਕੇ ਕੈਮਰਾ ਵਿਖਾਓ ਜੀ। ਵੇਖੋ ਇੱਧਰ ਗਾਲੇ ਥਣਾਂ ਦੀਆਂ ਧਾਰਾਂ ਵੇਖੋ, ਜਿੱਦਾਂ ਮੋਟਰ ਹੁੰਦੀ ਸਮਰਸੀਬਲ, ਮਗਰਲੇ ਦੀਆਂ ਵੀ ਵਿਖਾਲਦੇ ਨੇ। ਵੇਖੋ ਭਾਜੀ, ਜਿੱਦਾਂ ਸਮਰਸੀਬਲ ਮੋਟਰ ਹੁੰਦੀ ਆ। ਵੇਖੋ ਤਾਂ ਥਣ ਦਾ ਸਾਈਜ਼ ਵੇਖੋ ਭਾਜੀ, ਨਾੜਾਂ ਨੂੜਾਂ ਵੇਨਸ ਵੇਖੋ ਪੂਰੀ ਫੁੱਲ। ਰੰਧਾਵਾ ਡੇਅਰੀ ਫਾਰਮ ਤੇ ਤੁਹਾਨੂੰ ਬਿਜਲੀ ਘਰ ਹੀ ਬਣਿਆ ਮਿਲੂਗਾ। ਝੋਟੀ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਸਾਫ਼ ਆ। ਤੇ ਜੇ ਭਾਅ ਦੀ ਗੱਲ ਕਰੀਏ ਤੇ ਭਾਜੀ ਝੋਟੀਆਂ ਹੋਣਗੀਆਂ ਰੰਧਾਵਾ ਡੇਅਰੀ ਫਾਰਮ ਤੇ ਵੱਡੀਆਂ ਤੇ ਭਾਅ ਹੋਣਗੇ ਬਿਲਕੁਲ ਬਿਲਕੁਲ ਛੋਟੇ ਛੋਟੇ ਭਾਜੀ। ਹੁਣ ਭਾਜੀ ਤੁਹਾਨੂੰ ਚਾਰ ਦੰਦ ਕੱਟੀ ਇੱਕ ਹੋਰ ਵਿਖਾਉਣ ਲੱਗੇ ਆ। ਇਹ ਝੋਟੀ ਤੋਂ ਦੁੱਧ ਹੁਣ ਭਾਜੀ 16 ਕਿਲੋ ਦੁੱਧ ਰੈਡੀ ਜੇ। ਵੇਖੋ ਸੂਈ ਨੂੰ ਬਿਲਕੁਲ ਤਾਜੀ, ਭਲਾਂ ਭਲਾਂ ਹਜੇ ਹੈਗੀਆਂ ਜੇ। ਤੇ ਥਣ ਦਾ ਤੇ ਲੇਵੇ ਦਾ ਜੁਗਾੜ ਵੇਖੋ, ਮਹਾਰਾਜ ਦੀ ਕਿਰਪਾ ਦੇ ਨਾਲ ਵੇਖੋ ਝੋਟੀ। ਸਾਰੇ ਵੀਰ ਭੈਣ ਭਰਾ ਆਪੇ ਅੰਦਾਜ਼ਾ ਲਾ ਕੇ ਦੱਸਣਗੇ ਕਿ ਕਿੰਨਾ ਦੁੱਧ ਵਾਲੀ ਝੋਟੀ, ਘੱਟ ਤੋਂ ਘੱਟ 18 ਕਿਲੋ ਦੀ ਪਿੱਛੋਂ ਗਰੰਟੀ ਆਈ ਹੈ ਝੋਟੀ ਦੀ। ਸਿੰਗ ਸ਼ਿੰਗਾਰ ਵੇਖੋ ਤੇ ਛੋਟਾ ਛੋਟਾ ਤੇ ਵੱਡੀ ਸਿਰ ਜਿੱਡੀ ਜੇ। ਤੇ ਜੇ ਹੁਣ ਗੱਲ ਕਰੀਏ ਰੇਟ ਭਾਅ ਬਿਲਕੁਲ ਹੀ ਇਹਨਾਂ ਦੇ ਜਾਇਜ਼ ਹੋਣਗੇ, ਤਾਜ਼ੀਆਂ ਸੂਈਆਂ ਦੇ।
ਜੇ ਗੱਲ ਕਰੀਏ ਤਾਂ ਪਿੱਛੇ ਲੇਵਾ, ਪਿੱਠ ਪੁੜਾ, ਅੰਦਾਜ਼ਾ ਲਾਓ। ਵੇਖੋ ਵੀਰ ਜੀ, ਇਹੋ ਜਿਹੀਆਂ ਝੋਟੀਆਂ Sonu Randhawa Dairy Farm ਤੇ ਮਿਲਣਗੀਆਂ ਤੇ ਆਪਣੇ ਫਾਰਮ ਤੇ ਲੈ ਕੇ ਜਾਓ। ਤੇ ਹੁਣ ਜੇ ਗੱਲ ਕਰੀਏ, ਵੇਖੋ ਇੱਧਰ, ਵੇਖੋ ਥਣ ਲੇਵੇ ਦੀ ਗੱਲ ਕਰੀਏ, ਵਿਖਾਈਏ ਤੇ ਵੇਖੋ, ਵੇਖੋ ਭਾਜੀ ਥਣ ਲੇਵਾ ਕੱਟੀ ਨੂੰ ਕਿੱਥਾਂ ਦਾ ਲਗਾਉਂ ਦੀ ਗਾੜੀਆਂ ਦੇ ਗੁੱਠਾਂ ਵਿਖਾਓ। ਵੇਖੋ ਭਾਜੀ ਗੁੱਠਾਂ ਤੇ ਥਣ ਲੇਵਾ ਨੂੰ। ਵੇਖੋ ਭਾਜੀ, ਚੱਲ ਬੇਟਾ ਚੱਲ, ਚੱਲ ਮੋਟਾ। ਵੇਖੋ ਭਾਜੀ ਸਿੰਗ ਸ਼ਿੰਗਾਰ ਦੀ ਗੱਲ, ਛੋਟਾ ਛੋਟਾ ਤੇ ਵੇਖੋ ਥਣ ਲੇਵਾ, ਚਵਾ ਇਹਦਾ ਵਿਖਾਲ ਦੀ, ਚਵਾ ਵਿਖਾਲ ਦੀ ਜੀ ਐਦਾਂ ਹੀ ਭਾਜੀ। ਵੇਖੋ ਭਾਜੀ, ਮਹਾਰਾਜ ਦੀ ਕਿਰਪਾ। ਨਹੀਂ, ਇਹ ਬੱਚੇ ਤੋਂ ਬਿਨਾਂ ਨਹੀਂ ਬਹਿਣ ਦਿੰਦੀ ਭਾਜੀ। ਤੇ ਝੋਟੀਆਂ ਤੇ ਆਪਣੇ ਕੋਲ ਕਾਫੀ ਆ। ਇੱਧਰ ਵੀ ਝੋਟੀਆਂ ਤਾਜ਼ੀਆਂ ਸੂਈਆਂ, ਉਹ ਬਾਅਦ ਚ ਤੁਹਾਨੂੰ ਆਉਣ ਵਾਲੀ ਦਿਨਾਂ 'ਚ ਵੀਡੀਓ ਵਿਖਾਵਾਂਗੇ। ਇੱਧਰ ਵੀ ਕੱਟੀਆਂ ਸੂਈਆਂ ਬਹੁਤ ਜ਼ਿਆਦਾ ਚੰਗੀਆਂ ਵਾ, ਇਹ ਵੀ ਆਉਣ ਵਾਲੇ ਦਿਨਾਂ 'ਚ ਵਿਖਾਵਾਂਗੇ। ਹੁਣ ਭਾਜੀ ਤੁਹਾਨੂੰ ਨਾ ਦੋ ਦੋ ਝੋਟੀਆਂ, ਤਿੰਨ ਤਿੰਨ ਝੋਟੀਆਂ ਦਾ ਸਟਾਕ ਇਦਾਂ ਹੀ ਵਿਖਾਇਆ ਕਰਨਾ ਵਾ, ਜਿਹੜੀਆਂ ਉੱਡਦੀਆਂ ਜਾਣ। ਭਾਜੀ ਭਾਅ ਆਪਣੇ ਜਾਇਜ਼ ਹੋਣਗੇ, 1.25 ਲੱਖ, 1.30, 1.35, ਇਹੋ ਜਿਹੇ ਭਾਅ ਵੀਰ ਜੀ ਤੁਹਾਡੇ ਭਰਾ ਦੇ ਫਾਰਮ ਤੇ ਜੇ। ਪਿੰਡ ਤੁਹਾਡੇ ਭਰਾ ਦਾ ਫੇਰ ਇੱਕ ਵਾਰ ਰਿਪੀਟ ਕਰ ਦਈਏ, ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।